ਗਾਵਨ ਤੁਧਨੋ ਜਤੀ ਸਤੀ ਸੰਤੋਖੀ ਗਾਵਨ ਤੁਧਨੋ ਵੀਰ ਕਰਾਰੇ ਗਾਵਨ ਤੁਧਨੋ ਅੰਡਿਤ ਪੜਨ ਰਖੀ ਸੁਰ ਜੁਗ ਜੁਗ ਵਿਦਾ ਨਾਲੇ ਸ੍ਰੀ ਜਪਜੀ ਸਾਹਿਬ ਜੀ ਵਿੱਚ ਰਖੀਸਰ ਸਸਾ ਮੁਕਤਾ ਸੀ ਰਖੀਸਰ ਪਾਠ ਇੱਥੇ ਸਸੇ ਨੂੰ ਔਂਕੜ ਆਇਆ ਹੈ ਰਖੀਸੁਰ ਜਿਵੇਂ ਗਿਆਨੀ ਸਿੰਘ ਜੀ ਨੇ ਉਚਾਰਨ ਕੀਤਾ ਹੈ ਇਹ ਫਰਕ ਚੇਤੇ ਰੱਖਣਾ ਗਾਵਨ ਤੁਦਨੋ ਪੰਡਿਤ ਪੜਨ ਰਖੀਸੁਰ ਜੁਗ ਜੁਗ ਵਿਦਾ ਨਾਲੇ ਗਾਵਨ ਤੁਦਨੋ ਮੋਹਣੀਆ ਮਨ ਮੋਹਨ ਸੁਰਗ ਮਛ ਪਇਆਲੇ ਪਇਆਲੇ ਪਪਾ ਈੜੀ ਸਿਹਾਰੀ ਐੜੇ ਕੰਨਾ ਜ਼ੱਲੇ ਨੂੰ ਲਾਮ ਆਮ ਤੌਰ ਤੇ ਪਾਠੇ ਪਿਆਲੇ ਪਾਠ ਕਰ ਜਾਂਦੇ ਨੇ ਪਿਆਲੇ ਦਾ ਅਰਥ ਹੋਰ ਹੈ ਪਾਇਲੇ ਦਾ ਹੋਰ ਹੈ ਪਿਆਲੇ ਵਿੱਚ ਤਿੰਨ ਅੱਖਰ ਲੱਗ ਰਹੇ ਨੇ ਜਿਵੇਂ ਆਪਾਂ ਕੱਪ ਵਗੈਰਾ ਕਹਿੰਦੇ ਉਹਨੂੰ ਪਿਆਲਾ ਕਿਹਾ ਜਾਂਦਾ ਹੈ ਪਾਇਾਲ ਦਾ ਅਰਥ ਹੈ ਪਤਾਲ ਸੋ ਪਾਇਾਲੇ ਈੜੀ ਨੂੰ ਸਿਹਾਰੀ ਲਾ ਕੇ ਇਹ ਪਾਠ ਕਰਨਾ ਹੈ ਪਿਆਲੇ ਨਹੀਂ ਬੋਲਣਾ ਗਾਵਨ ਤੁਦਨੋ ਰਤਨ ਉਪਾਇ ਤੇਰੇ ਅਠ 60 ਤੀਰਥ ਨਾਲੇ ਗਾਵਨ ਤੁਦਨੋ ਜੋਤਿ ਜੋਦ ਮਹਾਬਲ ਸੂਰਾ ਗਾਵਨ ਤੁਦਨੋ ਖਾਣੀ ਚਾਰੇ ਗਾਵਨ ਤੁਦਨੋ ਖੰਡ ਮੰਡਲ ਬ੍ਰਹਮੰਡ ਕਰ ਕਰ ਰੱਖੇ ਤੇਰੀ ਧਾਰੇ ਸੇ ਤੁਦਨੋ ਗਾਵਨ ਜੋਤੁ ਉਧ ਭਾਵਨ ਰਤੇ ਤੇਰੀ ਭਗਤ ਰਸਾਲੇ ਹੋਰ ਕੀਤੇ ਤੁਦਨੋ ਗਾਵਨ ਸੀਮਾ ਚਿਤਨਾ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ ਹੈ ਭੀ ਹੋਸੀ ਜਾਏ ਨਾ ਜਾਸੀ ਰਚਨਾ ਜਨ ਰਚਾਈ ਰੰਗੇ ਰੰਗੇ ਪਤੀ ਕਰ ਕਰ ਜਨਸੀ ਮਾਇਆ ਜਿਨ ਉਪਾਈ ਕਰ ਕਰ ਦੇਖਾ ਕੀਤਾ ਆਪਣਾ ਜਿਉ ਤਿਸ ਦੀ ਵੜਿਆਈ ਜੋ ਤਿਸ ਭਾਵੈ ਸੋਈ ਕਰਸੀ ਫਿਰ ਹੁਕਮ ਨਾ ਕਰਣਾ ਜਾਈ ਇਹ ਕਰ ਕਰ ਦੇਖੈ ਇਥੇ ਸੋਦਰ ਦੇ ਵਿੱਚ ਤੇ ਕਰ ਕਰ ਵੇਖੈ ਉਹ ਸ੍ਰੀ ਜਪਜੀ ਸਾਹਿਬ ਦੇ ਵਿੱਚ ਹੈ ਇਹ ਭੇਦ ਜਿਹੜਾ ਹੈ ਇਹ ਯਾਦ ਰੱਖਣਾ ਇਸੇ ਤਰ੍ਹਾਂ ਹੀ ਹੋਰ ਪਾਠ ਜਿਹੜੇ ਹਨ ਸੋਦਰ ਦੇ ਤੇ ਜਪਜੀ ਸਾਹਿਬ ਦੇ ਕਈ ਵਾਰੀ ਜਦੋਂ ਪਾਠ ਕਰਦੇ ਆ ਤੇ ਉਹ ਸਵੇਰ ਦਾ ਸ਼ਾਮ ਦੇ ਸ਼ਾਮ ਦਾ ਸਵੇਰ ਵਿੱਚ ਹੋ ਜਾਂਦਾ ਰਲਗੜ ਹੋ ਜਾਂਦਾ ਉਹਦੇ ਵਾਸਤੇ ਇੱਕ ਜੁਗਤੀ ਅਸੀਂ ਬਜ਼ੁਰਗਾਂ ਸਿੰਘਾਂ ਤੋਂ ਸਿਆਣਿਆਂ ਤੋਂ ਸੁਣੀ ਹੈ ਵੀ ਜਿਹੜਾ ਪਾਠ ਜਪਜੀ ਸਾਹਿਬ ਹੈ ਉਹਦੀ ਚਾਲ ਥੋੜੀ ਹੋਰ ਬਣਾ ਕੇ ਰੱਖੀ ਜਾਵੇ ਤੇ ਜਿਹੜਾ ਸੋਦਰ ਦਾ ਪਾਠ ਹੈ ਉਹਦੀ ਚਾਲ ਹੋਰ ਢੰਗ ਨਾਲ ਉਹਦਾ ਉਚਾਰਨ ਹੋਰ ਸੁਰ ਦੇ ਵਿੱਚ ਕੀਤਾ ਜਾਵੇ ਤਾਂ ਉੱਚੀ ਬੋਲ ਕੇ ਤਾਂ ਫਿਰ ਇਹ ਪਾਠ ਨਹੀਂ ਰਲਦਾ ਇਸ ਤਰ੍ਹਾਂ ਇਹ ਯਾਦ ਕਰਨ ਦਾ ਤਰੀਕਾ ਹੈ ਵੱਖਰਾ ਵੱਖਰਾ ਹਾਂਜੀ ਕਾਰ ਕਰ ਦੇਖਾ ਕੀਤਾ ਆਪਣਾ ਜੋਤਿਸ ਦੀ ਵੜਿਆਈ ਜੋਤਿਸ ਭਾਵੈ ਸੋਈ ਕਰਸੀ ਫਿਰ ਹੁਕਮ ਨਾ ਕਰਣਾ ਜਾਈ ਸੋ ਪਾਤ ਸਾਹ ਸਾਹ ਪਾਤ ਸਾਹਿਬ ਨਾਨਕ ਰਹਿਣ ਰਜਾਈ ਆਸਾ ਮਹੱਲਾ ਪਹਿਲਾ ਜਪਜੀ ਸਾਹਿਬ ਵਿੱਚ ਪਾਠ ਸੀ ਸੋ ਪਾਤ ਸਾਹੋ ਸਾਹ ਪਾਤ ਸਾਹਿਬ ਪੱਪੇ ਨੂੰ ਕੰਨੇ ਦੇ ਨਾਲ ਇੱਥੇ ਪਾਠ ਰਹਿਰਾਸ ਵਿੱਚ ਆਇਆ ਹੈ ਪਤ ਸਾਹਿਬ ਸੋ ਪਾਤ ਸਾਹੋ ਸਾਹਾ ਪਤ ਸਾਹਿਬ ਇਹ ਦੋਹਾ ਪਾਠਾਂ ਦਾ ਭੇਦ ਹੈ ਫਰਕ ਹੈ ਆਸਾ ਮਹੱਲਾ ਪਹਿਲਾ ਸੁਣ ਵੱਡਾ ਆਖੇ ਸਭ ਕੋਏ ਕੀ ਵੱਡਾ ਡੀਠਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਿਣਾ ਵਾਲੇ ਤੇਰੀ ਰਹੀ ਸਮਾਈ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹਿਰਾ ਕੋਈ ਨਾ ਜਾਣੈ ਤੇਰਾ ਕੀਤਾ ਕੀ ਵਡਚੀਰਾ ਰਹਾਉ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰਹਾਈ ਗੁਰ ਗੁਰਹਾਈ ਇਉਂ ਨਹੀਂ ਕਹਿਣਾ ਗੁਰ ਗੁਰਹਾਈ ਪਹਿਲਾ ਗੁਰ ਇਕੱਲਾ ਹੈ ਦੂਸਰਾ ਗੁਰ ਹਾਈ ਪਾਠ ਇਕੱਠਾ ਹੈ ਗਿਆਨੀ ਧਿਆਨੀ ਗੁਰ ਗੁਰ ਹਾਈ ਗਿਆਨੀ ਧਿਆਨੀ ਗੁਰ ਗੁਰ ਹਾਈ ਕਹਿਣਾ ਨਾ ਜਾਈ ਤੇਰੀ ਤੇਲ ਵਡਿਆਈ ਸਭ ਸਤ ਸਭ ਤਾਪ ਸਭ ਚੰਗੇ ਆਈਆ ਸਿੱਧਾ ਪੁਰਖਾ ਕੀਆ ਵਡਿਆਈਆ ਉਧ ਵੇਣਾ ਸਿੱਧੇ ਕਿਨੈ ਨਾ ਪਾਈਆ ਕਰਮ ਮਿਲੈ ਨਾ ਹੀ ਠਾਕ ਰਹਾਈਆ ਕਰਮ ਮਿਲੈ ਸਵੇਰੇ ਵੀ ਬੇਨਤੀ ਕੀਤੀ ਸੀ ਜਿੱਥੇ ਇਹ ਰਲਵੇਂ ਅੱਖਰ ਆ ਜਾਂਦੇ ਨੇ ਇਹਨਾਂ ਦਾ ਨਖੇੜਾ ਜ਼ਰੂਰੀ ਕਰਨਾ ਹੈ ਆਮ ਤੌਰ ਤੇ ਪਾਠੀ ਸਿੰਘ ਬੋਲ ਦਿੰਦੇ ਨੇ ਕਰਮ ਮਿਲੈ ਇਹ ਕਰਮ ਮਿਲੈ ਨਹੀਂ ਕਹਿਣਾ ਕਰਮ ਮਿਲੈ ਪੂਰਾ ਸਪਸ਼ਟ ਨਖੇੜਾ ਹੋਵੇ ਕਰਮ ਮਿਲੈ ਨਾਹੀ ਠਾਕ ਰਹਾਇਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇਰੇ ਪੰਡਾਰਾ ਜਿਸ ਤੂ ਦੇਹ ਤਿਸਾ ਕਿਆ ਚਾਰਾ ਨਾਨਕ ਸਚ ਸਵਾਰਣ ਹਾਰਾ ਆਸਾ ਮਹੱਲਾ ਪਹਿਲਾ ਆਖਾ ਜੀਵਾ ਵਿਸਰੈ ਮਰ ਜਾਓ ਆਖਣ ਔਖਾ ਸਾਚਾ ਨਾਉ ਸਾਚੇ ਨਾਮ ਕੀ ਲਾਗਾ ਭੂਖ ਉਤ ਭੂਖਾ ਖਾਏ ਚਲਿ ਅਹ ਦੁਖ ਸੋ ਕਿਉ ਵਿਸਰੈ ਮੇਰੀ ਮਾਇ ਸਾਚਾ ਸਾਹਿਬ ਸਾਚੇ ਨਾਏ ਰਹਾਉ ਸਾਚੇ ਨਾਮ ਕੀ ਤਿਲ ਵੜਿਆਈ ਆਖ ਥਕੇ ਕੀਮਤ ਨਹੀਂ ਪਾਈ ਜੇ ਸਭ ਮਿਲ ਕੇ ਆਖਣ ਪਾਹੇ ਵੱਡਾ ਨਾ ਹੋਵੇ ਘਾਟ ਨਾ ਜਾਏ ਨਾ ਉਹ ਮਰੈ ਨਾ ਹੋਵੇ ਸੋਗ ਦੇਦਾ ਰਹਾ ਨਾ ਚੂਕਾ ਭੋਗ ਗੁਣ ਇਹੋ ਹੋਰ ਨਾਹੀ ਕੋਈ ਨਾ ਕੋ ਹੋਆ ਨਾ ਕੋ ਹੋਏ ਜੇ ਵਡ ਆਪ ਤੇ ਵਡ ਤੇਰੀ ਦਾ